ਅੰਮ੍ਰਿਤਸਰ ਦੇ ਜੋੜਾ ਫਾਟਕ ਰੋਡ ਤੇ ਇੱਕ ਚੌਹਾਨ ਸਲੂਨ ਐਂਡ ਸਪਾ ਦੇ ਉੱਤੇ ਅੱਜ ਪੁਲਿਸ ਵੱਲੋਂ ਰੇਡ ਕੀਤੀ ਗਈ ਹੈ। ਤਕਰੀਬਨ 2 ਤੋਂ 2.5 ਘੰਟੇ ਜਿਹੜਾ ਹੈ ਅੰਦਰ ਜਿਹੜਾ ਆਪਰੇਸ਼ਨ ਕੀਤਾ ਗਿਆ ਤੇ ਇਸ ਦੇ ਨਾਲ ਨਾਲ ਪੁਲਿਸ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇੱਥੇ ਜਿਹੜਾ ਹੈ ਗਲਤ ਕੰਮ ਕੀਤਾ ਜਾ ਰਿਹਾ ਸੀ। ਫਿਲਹਾਲ ਆਸ-ਪਾਸ ਦੇ ਲੋਕਾਂ ਦਾ ਵੀ ਕਹਿਣਾ ਹੈ ਕਿ ਇੱਥੇ ਸਪਾ ਸੈਂਟਰ ਦੀ ਆੜ ਦੇ ਵਿੱਚ ਗਲਤ ਕੰਮ ਕੀਤਾ ਜਾ ਰਿਹਾ। ਫਿਲਹਾਲ ਪੁਲਿਸ ਵੱਲੋਂ ਅਰੈਸਟ ਕੀਤੇ ਗਏ ਬੰਦੇ ਹਜੇ ਬਾਹਰ ਨਹੀਂ ਕੱਢੇ ਗਏ ਹਨ, ਜਿਹਨੇ ਵੀ ਜਾਂਚ ਜਿਹੜੀ ਹੈ ਹਜੇ ਵੀ ਕੀਤੀ ਜਾ ਰਹੀ ਹੈ। DVR ਵਗੈਰਾ ਚੈੱਕ ਕੀਤੇ ਜਾ ਰਿਹਾ ਕਿਸ ਤਰ੍ਹਾਂ ਦਾ ਅੰਦਰ ਕੰਮ ਚੱਲ ਰਿਹਾ ਸੀ, ਕਿਸ ਤਰ੍ਹਾਂ ਦਾ ਅੰਦਰ ਧੰਦਾ ਚੱਲ ਰਿਹਾ ਸੀ। ਪੁਲਿਸ ਵੱਲੋਂ ਹਜੇ ਵੀ ਇਸ ਚੀਜ਼ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਤਸਵੀਰਾਂ ਚੌਹਾਨ ਸਲੂਨ ਦੀਆਂ ਜੋ ਕਿ ਜੋੜਾ ਫਾਟਕ ਰੋਡ ਤੇ ਮੌਜੂਦ ਹੈ। ਇੱਥੇ ਅੱਜ ਜਿਹੜੀ ਹੈ ਪੁਲਿਸ ਵੱਲੋਂ ਰੇਡ ਕੀਤੀ ਗਈ ਹੈ ਸਪਾ ਸੈਂਟਰ ਦਾ, ਜਿਹੜਾ ਕਿ ਇੱਥੇ ਦੱਸਿਆ ਜਾ ਰਿਹਾ ਕਿ ਸਪਾ ਸੈਂਟਰ ਜੋ ਕਿ ਨਜਾਇਜ਼ ਤੌਰ ਤੇ ਚੱਲ ਰਿਹਾ ਸੀ, ਉਸ ਦੇ ਚਲਦੇ ਇੱਥੇ ਨਜਾਇਜ਼ ਕੰਮ ਕੀਤੇ ਜਾ ਰਹੇ ਸੀ। ਸਪਾ ਸੈਂਟਰ ਦੀ ਆੜ ਤੇ ਨਜਾਇਜ਼ ਕੰਮ ਕੀਤੇ ਜਾ ਰਹੇ ਸੀ, ਜਿਸ ਕਰਕੇ ਇੱਥੇ ਅੱਜ ਰੇਡ ਕੀਤੀ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ Live Bharat ਤੇ। ਤੁਸੀਂ ਦੇਖ ਸਕਦੇ ਹੋ ਪੁਲਿਸ ਜਿਹੜੀ ਹੈ, ਫਿਲਹਾਲ ਪੁਲਿਸ ਨੇ ਜਿਹੜੇ ਬੰਦੇ ਅਰੈਸਟ ਕੀਤੇ ਆ ਉਹ ਅੰਦਰ ਹੀ ਹਨ ਤੇ ਪੁਲਿਸ ਅੱਗੇ ਛਾਣਬੀਨ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਹਜੇ DVR ਵੀ ਚੈੱਕ ਹੋਣਗੇ ਤੇ ਹੋਰ ਵੀ ਕਈ ਐਵੀਡੈਂਸ ਜਿਹੜੇ ਆ ਉਹ ਆਉਣ ਤੋਂ ਬਾਅਦ ਹੀ ਮੀਡੀਆ ਅੱਗੇ ਰੱਖਣਗੇ। ਦੱਸਿਆ ਜਾ ਰਿਹਾ ਕਿ ਅੰਦਰ ਕੁੜੀਆਂ ਤੇ ਮੁੰਡੇ ਜੋ ਕਿ ਮੌਜੂਦ ਸਨ, ਇਸ ਸਪਾ ਸਲੂਨ ਦੇ ਅੰਦਰ ਕੁੜੀਆਂ ਦੇ ਮੁੰਡੇ ਜਿਹੜੇ ਮੌਜੂਦ ਸਨ, ਉਹ ਪੁਲਿਸ ਜਿਹੜੀ ਆ ਪੁਲਿਸ ਨੇ ਆਪਣੇ ਕਸਟਡੀ ਦੇ ਵਿੱਚ ਲੈ ਲਿਆ ਹੈ। ਫਿਲਹਾਲ ਪੁਲਿਸ ਨੇ ਅੰਦਰ ਹੀ ਰੱਖਿਆ, ਇਹਨਾਂ ਨੂੰ ਹਜੇ ਬਾਹਰ ਨਹੀਂ ਕੱਢਿਆ। ਤੇ ਦੂਸਰੀ ਗੱਲ ਕਰੀਏ ਕਿ ਸਪਾ ਸੈਂਟਰ ਅੰਮ੍ਰਿਤਸਰ ਦੇ ਵਿੱਚ ਕਈ ਹੋਰ ਥਾਵਾਂ ਤੇ ਜਿਹੜੇ ਆ ਸਪਾ ਸੈਂਟਰ, ਜਿਨ ਸਪਾ ਸੈਂਟਰ ਦੀ ਆੜ ਦੇ ਵਿੱਚ ਜਿਹੜਾ ਵੈਸ਼ਵ ਰੀਤੀ ਦਾ ਧੰਦਾ ਜਿਹੜਾ ਚੱਲਦਾ ਸੀ, ਗੋਰਖ ਧੰਦਾ ਚੱਲਦਾ ਸੀ, ਉਸ 'ਤੇ ਪੁਲਿਸ ਨੇ ਬੜੀ ਨਕੇਲ ਕੱਸੀ ਹੈ ਤੇ ਕਈ ਇਸ ਤਰ੍ਹਾਂ ਦੇ ਸੈਂਟਰ ਜਿਹੜੇ ਬੰਦ ਕਰਾ ਦਿੱਤੇ ਗਏ ਹਨ। ਅੱਜ ਇਸੇ ਕੜੀ ਦੇ ਵਿੱਚ ਇੱਥੇ ਰੇਡ ਮਾਰੀ ਗਈ ਹੈ ਤੇ ਰੇਡ ਤੋਂ ਬਾਅਦ ਹਜੇ ਪੁਲਿਸ ਦੇ ਵੱਲੋਂ ਇਸ ਤਰ੍ਹਾਂ ਦੇ ਕਿੰਨੇ ਲੜਕੇ ਕਿੰਨੇ ਲੜਕੀਆਂ ਹੈ, ਇੰਨੀ ਫਿਗਰ ਕੋਈ ਨਹੀਂ ਦੱਸੀ ਗਈ ਤੇ ਨਾ ਹੀ ਕੋਈ ਇਸ ਤਰ੍ਹਾਂ ਦਾ ਮੀਡੀਆ ਅੱਗੇ ਕੋਈ ਐਵੀਡੈਂਸ ਪੇਸ਼ ਕੀਤਾ ਗਿਆ। ਪੁਲਿਸ ਦਾ ਕਹਿਣਾ ਕਿ ਹਜੇ ਜਾਂਚ ਕੀਤੀ ਜਾ ਰਹੀ ਹੈ, ਜਾਂਚ ਤੋਂ ਬਾਅਦ ਹੀ ਸਾਰੇ ਐਵੀਡੈਂਸ ਜਿਹੜੇ ਆ ਪੇਸ਼ ਕੀਤੇ ਜਾਣਗੇ।
ਹੈ ਕੀ ਹੈ ਜੀ, ਉਹਦੇ ਬਾਰੇ ਥੋੜਾ ਦੱਸ ਦਿਓ ਜੀ।
ਹਾਂਜੀ ਸਰ, ਕਿਹੜਾ ਰੇਡ ਕੀਤਾ ਸਰ, ਕੀ ਕਹਿਣਾ?
ਇੱਥੇ ਕੋਈ ਇਨਫੋਰਮੇਸ਼ਨ ਮਿਲੀ ਸੀ, ਇੱਥੇ ਇਨਫੋਰਮੇਸ਼ਨ ਮਿਲੀ ਸੀ, ਠੀਕ ਹੈ ਜੀ, ਉਹਦੇ ਬਾਰੇ ਰੇਡ ਕੀਤਾ, ਉਹਦੇ ਬਾਰੇ ਵੈਰੀਫਾਈ ਕਰ ਰਹੇ ਆ। ਜੋ ਅੱਗੇ ਜੋ ਆਊਗਾ ਉਹ ਤੁਹਾਨੂੰ ਦੁਬਾਰਾ ਬਰੀਫ ਕੀਤਾ ਜਾਊਗਾ। ਅਜੇ ਵੈਰੀਫਾਈ ਹਾਂ ਚੱਲ ਰਹੀ ਆ, ਅਜੇ ਚੱਲ ਰਿਹਾ ਜੇ DVR check ਕਰ ਰਹੇ ਆ, ਸਾਰੀਆਂ ਚੀਜ਼ਾਂ ਚੈੱਕ ਕਰ ਰਹੇ ਆ।
ਕਿੰਨੇ ਲੜਕੇ ਲੜਕੀਆਂ ਹੈਗੀਆਂ ਇਹਦੇ ਅੰਦਰ?
ਇੱਥੇ ਚੱਲਦਾ ਵਾ ਧੰਦਾ ਨਜਾਇਜ਼, ਉਹਦੇ ਬਾਰੇ ਰੇਡ ਕੀਤਾ ਹੈ।
ਹਾਂਜੀ, ਕਿੰਨੇ ਜੋੜੇ ਇੱਥੇ ਸਰ?
ਅਜੇ ਜੋੜੇ ਯਾਰ ਜੋੜੇ ਨਹੀਂ ਆ, ਲੜਕੀਆਂ ਨੇ, ਕੁਝ ਮੁੰਡੇ ਆ, ਉਹ ਥੱਲੇ ਬੈਠੇ ਸੀ, ਲੜਕੀਆਂ ਉੱਪਰ ਸੀ, ਉਹਦੇ ਬਾਰੇ ਵੈਰੀਫਾਈ ਕਰ ਰਹੇ ਆ, DVR check ਕਰ ਰਹੇ ਆ।
ਸਲੂਨ ਐਂਡ ਸਪਾ ਚੱਲ ਰਿਹਾ ਇੱਥੇ, ਉਹਦੀ ਆੜ ਵਿੱਚ ਕੋਈ ਹੋਰ ਤਾਂ ਹੋ ਰਿਹਾ ਸੀ ਇੱਥੇ?
ਉਹ ਇਸੇ ਕਰਕੇ ਤਾਂ ਰੇਡ ਕੀਤਾ ਹੈ, ਪਰ ਅਜੇ ਵੈਰੀਫਾਈ ਕਰ ਰਹੇ ਆ, ਜੇ ਵੈਰੀਫਾਈ ਕਰਕੇ ਜਿਹੜੀ ਹੋਊਗੀ ਤੁਹਾਨੂੰ ਦੱਸ ਦਿਆਂਗੇ।
ਕਿੰਨੇ ਪੈਸੇ ਲਿੱਤੇ ਜਾ ਰਹੇ ਜੀ ਇਹਨਾਂ ਦੇ ਕੋਲ ਇੱਥੇ?
ਕਿਸ ਤਰ੍ਹਾਂ
ਕੁਝ ਇਨਵੈਸਟੀਗੇਸ਼ਨ ਸਾਹਮਣੇ ਆਇਆ? ਪੈਸੇ ਵੀ ਇਹ ਵਿੱਚ ਬਰਾਮਦ ਹੋਏ ਸਰ ਇੱਥੋਂ?
ਪੈਸੇ ਉਹਨਾਂ ਕੋਲ ਹੈਗੇ ਆ, ਰਿਕਵਰ ਹੋਏ ਆ। ਹਾਂ, ਕੋਈ ਸਾਰੇ ਵੈਰੀਫਾਈ ਕਰਾਂਗੇ ਜੀ।
ਇਲੀਗਲ ਕਿਹੜਾ ਕੰਮ?
ਅਜੇ ਵੈਰੀਫਾਈ ਕਰ ਰਹੇ ਆ ਜੀ, ਉਹ ਵੀ ਸਾਰਾ ਕੁਝ ਵੈਰੀਫਾਈ ਕਰਾਂਗੇ, ਫਿਰ ਦੱਸ ਦਿਆਂਗੇ ਤੁਹਾਨੂੰ।
ਸਰ, ਕਿੰਨੇ ਕੁੜੀਆਂ ਮੁੰਡੇ ਅੰਦਰ ਜੀ?
ਜੋੜੇ ਨਹੀਂ, ਕੁੜੀਆਂ ਹੈਗੀਆਂ, 6-7 ਕੁੜੀਆਂ ਨੇ, ਚਾਰ ਪੰਜ ਲੜਕੇ ਆ।
ਕਿੰਨੇ ਸਮੇਂ ਤੋਂ ਸਰ ਸਲੂਨ ਚੱਲ ਰਿਹਾ ਜੀ ਇੱਥੇ?
ਇਹ ਮੈਂ ਤਾਂ ਹੁਣ ਲੱਗੇ ਨੂੰ ਮਹੀਨਾ ਹੋਇਆ, ਅਜੇ ਤਾਂ ਚੈੱਕ, ਇਹ ਤਾਂ ਪੁਰਾਣਾ ਚੱਲ ਰਿਹਾ।
ਸਰ, ਲੜਕੀਆਂ ਲੋਕਲ ਨੇ?
ਨਹੀਂ ਨਹੀਂ, ਵਿਦੇਸ਼ੀ ਕੋਈ ਨਹੀਂ।
ਸਰ, ਲੜਕੀਆਂ ਲੋਕਲ ਨੇ?
Local, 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 local.
ਨਕਦੀ ਕਿੰਨੀ ਬਰਾਮਦ?
ਉਹ ਚੈੱਕ ਕਰ ਰਹੇ ਆ, ਸਾਰਾ ਕੁਝ ਕਰ ਰਹੇ ਆ ਚੈੱਕ, ਉਹ ਤੋਂ ਦੱਸ ਦਿਆਂਗੇ ਤੁਹਾਨੂੰ। ਉਹ ਨਹੀਂ ਨਹੀਂ, ਕੁਝ ਨਹੀਂ ਹੋਇਆ।
ਸਰ, ਕੀ ਕਾਰਵਾਈ ਕਰਨ ਜਾ ਰਹੇ ਹੋ ਜੀ?
ਅਜੇ ਵੈਰੀਫਾਈ ਕਰਕੇ ਹੀ ਕਾਰਵਾਈ ਹੋਊਗੀ। ਜੇ ਗਿਲਟੀ ਹੋਏ ਤਾਂ ਕਾਰਵਾਈ ਹੋਊਗੀ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਊਗੀ।